ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਮਾਫੀਏ ਤੇ ਨਕੇਲ ਕੱਸਣ ਦੀਆਂ ਦੁਹਾਈਆਂ ਦਿੰਦੀ ਨਹੀਂ ਸੀ ਥੱਕਦੀ, ਪਰੰਤੂ ਜੇਕਰ ਹੁਣ ਆਮ ਆਦਮੀ ਪਾਰਟੀ ਦੇ ਸ਼ਾਸਨ ਦੀ ਗੱਲ ਕਰੀਏ ਤਾਂ ਅੱਜ ਵੀ ਹੁਸ਼ਿਆਰਪੁਰ 'ਚ ਨਾਜਾਇਜ਼ ਮਾਈਨਿੰਗ ਮਾਫੀਆ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ ਤੇ ਉਹ ਵੀ ਬਿਨਾਂ ਕਿਸੇ ਖੌਫ ਤੋਂ। ਤਾਜ਼ੀਆਂ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਦੇ ਬੇਹੱਦ ਨਜ਼ਦੀਕੀ ਪਿੰਡ ਬਸੀ ਗੁਲਾਮ ਹੁਸੈਨ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਵੱਲੋਂ ਅੱਤ ਦੀ ਮਾਈਨਿੰਗ ਕਰਦਿਆਂ ਹੋਇਆਂ ਜਿੱਥੇ 15-15 ਫੁੱਟ ਤੱਕ ਦੇ ਡੂੰਘੇ ਖੱਡੇ ਪਾ ਦਿੱਤੇ ਗਏ ਨੇ, ਉੱਥੇ ਹੀ ਖੱਡ ਚੋਂ ਅਫਸਰਾਂ ਦੀ ਨਿਗਰਾਨੀ 'ਚ ਲੰਘਦੀਆਂ ਓਵਰਲੋਡ ਟਰਾਲੀਆਂ ਨੇ ਮਾਈਨਿੰਗ ਮਾਫੀਏ ਅਤੇ ਪ੍ਰਸ਼ਾਸਨ ਵਿਚਕਾਰ ਚੱਲ ਰਹੀ ਲੁਕਾਮਿਚੀ ਦੀ ਖੇਡ ਦਾ ਵੀ ਪਰਦਾਫਾਸ਼ ਕਰਕੇ ਰੱਖ ਦਿੱਤਾ ਹੈ। ਇੱਥੋਂ ਤੱਕ ਕਿ ਨਜ਼ਦੀਕੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਮਾਫੀਏ ਨੇ ਤਾਂ ਪੰਚਾਇਤ ਦੀ ਜ਼ਮੀਨ ਤਾਂ ਕੰਗਾਲ ਹੀ ਕਰ ਛੱਡੀ ਹੈ ਤੇ ਇਸ ਤੋਂ ਇਲਾਵਾ ਮਾਫੀਆ ਹੁਣ ਜੰਗਲਾਤ ਮਹਿਕਮੇ ਦੀ ਜ਼ਮੀਨ ਵੀ ਨਹੀਂ ਛੱਡ ਰਿਹਾ ਤੇ ਅੱਜ ਦੇ ਸਮੇਂ 'ਚ ਜੰਗਲਾਤ ਮਹਿਕਮੇ ਦੀ ਜ਼ਮੀਨ ਤੇ ਵੀ ਮਾਈਨਿੰਗ ਛੁਰੀਆਂ ਚਲਾ ਰਿਹਾ ਹੈ। ਅੱਜ ਜਦੋਂ ਮੀਡੀਆ ਬਸੀ ਗੁਲਾਮ ਹੁਸੈਨ ਦੀ ਖੱਡ 'ਚ ਪਹੁੰਚਿਆ ਤਾਂ ਕਈ ਵਿਅਕਤੀ ਮੌਕੇ ਤੇ ਹੀ ਮੀਡੀਆ ਦਾ ਕੈਮਰਾ ਵੇਖਦੇ ਸਾਰ ਹੀ ਭੱਜ ਗਏ ਤੇ ਇਸ ਦੌਰਾਨ ਮੌਕੇ ਤੇ ਮੌਜੂਦ ਪਿੰਡਾਂ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਕਿਹਾ ਕਿ ਅੱਜ ਵੀ ਹੁਸ਼ਿਆਰਪੁਰ 'ਚ ਸਰਕਾਰ ਅਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਨਾਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਧੜੱਲੇ ਨਾਲ ਚੱਲ ਰਿਹਾ ਹੈ ਤੇ ਇਸ ਬਾਬਤ ਇੱਕ ਪਿੰਡ ਦੇ ਲੋਕਾਂ ਵੱਲੋਂ ਤਾਂ ਲਿਖਤੀ ਸ਼ਿਕਾਇਤ ਵੀ ਕੀਤੀ ਹੋਈ ਹੈ, ਪਰੰਤੂ ਉਸ ਸ਼ਿਕਾਇਤ ਦਾ ਵੀ ਪ੍ਰਸ਼ਾਸਨ ਤੇ ਕੋਈ ਅਸਰ ਨਹੀਂ ਹੋ ਰਿਹਾ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਨਾਜਾਇਜ਼ ਮਾਈਨਿੰਗ ਤੇ ਤੁਰੰਤ ਰੋਕ ਲਗਾਈ ਜਾਵੇ ਤਾਂ ਜੋ ਕੁਦਰਤ ਦਾ ਜੋ ਘਾਣ ਹੋ ਰਿਹਾ ਹੈ ਉਸ ਨੂੰ ਬਚਾਇਆ ਜਾ ਸਕੇ ਤੇ ਜੇਕਰ ਅਜਿਹੇ ਹਾਲਾਤਾਂ 'ਚ ਦੁਬਾਰਾ ਹੜ੍ਹ ਆਉਣਗੇ ਤਾਂ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਦੂਜੇ ਪਾਸੇ ਮੌਕੇ ਤੇ ਮੌਜੂਦ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਦਾ ਕੰਮ ਸਿਰਫ ਟਰਾਲੀਆਂ ਦੀਆਂ ਪਰਚੀਆਂ ਚੈੱਕ ਕਰਨਾ ਹੀ ਹੈ, ਨਾ ਕਿ ਨਾਜਾਇਜ਼ ਮਾਈਨਿੰਗ ਨੂੰ ਰੋਕਣਾ। ਓਵਰਲੋਡ ਟਰਾਲੀਆਂ ਤੇ ਬੋਲਦਿਆਂ ਪੁਲਿਸ ਅਧਿਕਾਰੀ ਨਰੇਸ਼ ਕੁਮਾਰ ਨੇ ਕਿਹਾ ਕਿ ਇਹ ਕੰਮ ਵੀ ਉਹਨਾਂ ਦਾ ਨਹੀਂ ਹੈ ਤੇ ਉਹ ਸਿਰਫ ਇੱਥੋਂ ਲੰਘਣ ਵਾਲੀਆਂ ਟਰਾਲੀਆਂ ਦੀ ਪਰਚੀ ਹੀ ਚੈੱਕ ਕਰਦੇ ਨੇ। ਦੂਜੇ ਪਾਸੇ ਜੇਕਰ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਬੀਤੇ ਕੱਲ੍ਹ ਤੋਂ ਹੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਹੁਸ਼ਿਆਰਪੁਰ ਸ਼ਹਿਰ 'ਚ ਠਹਿਰੇ ਹੋਏ ਸਨ ਤੇ ਫਿਰ ਵੀ ਪ੍ਰਸ਼ਾਸਨ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸਤਾ ਰਹੀ ਸੀ ਕਿ ਜੇਕਰ ਨਾਜਾਇਜ਼ ਮਾਈਨਿੰਗ ਫੜੀ ਜਾਂਦੀ ਹੈ ਤਾਂ ਉਹ ਸਰਕਾਰ ਨੂੰ ਕੀ ਜਵਾਬ ਦੇਣਗੇ, ਜਿਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਸਾਰਾ ਕਾਲਾ ਕੰਮ ਪ੍ਰਸ਼ਾਸਨ ਅਤੇ ਮਾਫੀਏ ਦੀ ਮਿਲੀ ਭੁਗਤ ਨਾਲ ਹੀ ਚੱਲ ਰਿਹਾ ਹੈ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਬਸੀ ਗੁਲਾਮ ਹੁਸੈਨ।
ਕਿਹੜਾ ਪਿੰਡ ਹੈ ਜੀ? ਸੁਖਵਿੰਦਰ ਜੀ, ਦੋਸ਼ ਲਾਇਆ ਜਾ ਰਿਹਾ ਹੈ ਕਿ ਇਹ ਜੰਗਲਾਤ ਦੀ ਜਗ੍ਹਾ ਤੇ ਵੀ ਜਿਹੜੀ ਨਾਜਾਇਜ਼ ਮਾਈਨਿੰਗ ਹੈ ਜਿਹੜੀ ਇਹ ਜਾਰੀ ਹੈ ਜੀ, ਕੀ ਪੂਰਾ ਮਾਮਲਾ ਜੀ?
ਇਹ ਬਿਲਕੁਲ ਜੰਗਲਾਤ ਦੀ ਹੈ ਜੀ। ਇਹ ਜੰਗਲਾਤ ਦੀ ਜ਼ਮੀਨ ਆ ਤੇ ਵਿੱਚ ਜਿਹੜੇ ਕੁਛ ਲੋਕ ਆ ਜੇ ਕੋਈ ਨਜਾਇਜ਼ ਦਿਖਾਲ ਕੇ ਕਾਗਜ਼ ਪਿਆ ਕਿ ਮੇਰੀ ਹੈ ਤੇ ਉਹ ਗੌਰਮੈਂਟ ਕੋਲ ਪੈਸਾ ਲਈ ਜਾਂਦੇ ਆ। ਤੇ ਹੋਰ ਕੀ ਉਹਦਾ ਨਾਲ ਬੜੀਆਂ ਟਰਾਲੀਆਂ ਜ਼ਿਆਦਾ ਆ ਭਰਦੀਆਂ ਤੇ ਜਿਹੜੀਆਂ ਸਾਡੇ ਵਰਗੇ ਛੋਟੀਆਂ ਟਰਾਲੀਆਂ ਵਾਲੇ ਆ, ਉਹਨਾਂ ਨੂੰ ਭਰਨੇ ਨਹੀਂ ਦਿੰਦੇ।
ਕਿਸ ਤਰ੍ਹਾਂ ਵੇਖਦੇ ਹੋ, ਕਹਿੰਦੇ ਕਿ ਇੱਕ ਟਰਾਲੀ ਦੇ ਵਿੱਚ 100 ਤੋਂ 150 ਫੁੱਟ ਜਿਹੜੀ ਰੇਤਾ ਜਾ ਸਕਦੀ ਆ, ਪਰ ਆਪਾਂ ਇੱਥੇ ਦੇਖਿਆ ਕਿ ਕਈਆਂ ਟਰਾਲੀਆਂ ਦੇ ਵਿੱਚ 300-300 ਤੋਂ ਲੈ ਕੇ 500-500 ਫੁੱਟ ਤੱਕ ਜਿਹੜੀ ਲੱਦੀ ਹੋਈ ਆ।
ਹਾਂਜੀ ਹਾਂਜੀ, 150 ਫੁੱਟ, 300 ਕੀ 500 ਫੁੱਟ ਤੱਕ ਆ। ਹਾਂ, 500 ਫੁੱਟ ਤੱਕ ਵੀ ਹੈ।
ਸੜਕ ਹਾਦਸੇ ਬਥੇਰੇ ਵਾਪਰਦੇ ਫਿਰ।
ਹਾਦਸੇ ਆ ਪਿੱਛੇ ਜੇ ਵੀ ਹੋਇਆ ਜੀ ਸਾਡੇ ਪਿੰਡ ਦੀ ਗੱਡੀ ਦਾ, ਆ ਰੋਡ ਤੇ ਤੁਸੀਂ ਸ਼ਾਇਦ ਕਵਰ ਕੀਤਾ ਹੋਊਗਾ।
ਤੇ ਇੱਕ ਇੱਥੇ ਕਿੰਨੇ ਕਿੰਨੇ ਫੁੱਟ ਤੱਕ ਜਿਹੜੀ ਮਾਈਨਿੰਗ ਅਲਾਊਡ ਹੈ ਜੀ,
ਮਾਈਨਿੰਗ 3 ਫੁੱਟ ਅਲਾਉਡ ਆ।
ਤੇ ਹੋਈਓ ਕਿੰਨੀ ਕਿੰਨੀ ਹੈ ਜੀ?
ਇਹ ਦੇਖ ਲਓ ਤੁਹਾਡੇ ਸਾਹਮਣੇ ਆ ਜੀ, ਇਹ ਘੱਟੋ ਘੱਟ 10-12 ਫੁੱਟ ਤਾਂ ਹੋਊਗੀ ਘੱਟੋ ਘੱਟ।
ਠੀਕ ਆ ਜੀ। ਤਾਂ ਆਪਾਂ ਹੁਣ ਜਦੋਂ ਮੀਡੀਆ ਆਇਆ ਇੱਥੇ ਕਈ ਇਦਾਂ ਦੇ ਵੀ ਸੀਗੇ ਜਿਹੜੇ ਖੱਡਿਆ ਪੂਰਨ ਲੱਗ ਗਏ ਜਾਂ ਕੰਮ ਛੱਡ ਕੇ ਇੱਥੋਂ ਚਲੇ ਗਏ ਮੀਡੀਆ ਨੂੰ ਦੇਖ ਕੇ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ, ਤੁਹਾਡੇ ਕੋਲ ਦੇਖ ਕੇ ਤਾਂ ਸਾਰਿਆਂ ਨੇ ਡਰਨਾ।
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਸਰਕਾਰਾਂ ਦੀ, ਪ੍ਰਸ਼ਾਸਨ ਦੀ, ਜਿਹੜੇ ਲੋਕਲ ਆਗੂ ਹੁੰਦੇ ਨੇ ਉਹਨਾਂ ਦੀ ਮਿਲੀ ਭੁਗਤ ਨਾਲ ਹੋ ਜਾਂਦਾ ਆ?
ਲਾਪਰਵਾਹੀ ਨਾ ਆ ਜੀ, ਲਾਪਰਵਾਹੀ ਨਾ ਇੱਦਾਂ ਆ, ਲਾਪਰਵਾਹੀ ਇੱਦਾਂ ਆ, ਇਹਨਾਂ ਨੂੰ ਕੋਲ ਛੱਡਣਾ ਚਾਹੀਦਾ ਕੋਈ ਨਾ ਕੋਈ ਆਪਣਾ ਨੁਮਾਇੰਦਾ, ਤਾਂ ਕਿ ਉਹ ਦੇਖਭਾਲ ਕਰ ਸਕੇ, ਤਾਂ ਕਿ ਜੰਗਲਾਤ ਨੂੰ ਨੁਕਸਾਨ ਵੀ ਨਾ ਹੋ ਸਕੇ, ਤਾਂ ਕਿ ਪਿੰਡ ਦੀ ਜ਼ਮੀਨ ਨੂੰ ਵੀ ਨਾ ਨੁਕਸਾਨ ਹੋ ਸਕੇ।
ਬਾਹਰ ਮਾਈਨਿੰਗ ਵਿਭਾਗ ਦੇ ਮੁਲਾਜ਼ਮ ਅਧਿਕਾਰੀ ਵੀ ਮੌਜੂਦ ਨੇ, ਪੁਲਿਸ ਅਧਿਕਾਰੀ ਵੀ ਮੌਜੂਦ ਨੇ, ਪਰ ਇਹ ਕੀ ਫਿਰ ਸਿਰਫ ਲੋਕ ਦਿਖਾਵਾ ਲਈ
ਤੇ
ਇਹ ਸਾਰੀ ਮਿਲੋ
ਹੈਗਾ?
ਕੋਈ ਨਹੀਂ ਪੁੱਛਦਾ ਜੀ, ਮਿਲੀ ਭੁਗਤ ਆ ਸਾਰੀ।
ਭੁਗਤ ਹੀ ਹੈ ਜੀ।
ਠੀਕ ਹੈ।
ਉਹ ਤਾਂ ਜਿੰਨੇ ਦੀ ਪਰਚੀ ਆਉਂਦੀ ਉਹ ਕੱਟੀ ਜਾਂਦੇ ਆ ਤੇ ਬਸ ਉਹ ਤੋਰੀ ਜਾਂਦੇ ਆ।
ਮਨਾ ਨਹੀਂ ਕਰਦੇ ਕਿ 150 ਫੁੱਟ ਤੋਂ 100 ਫੁੱਟ ਤੋਂ ਵੱਧ ਨਹੀਂ ਭਰਨੀ।
ਹਾਂ, ਮਨਾ ਨਹੀਂ ਕਰਦੇ, ਜੇ ਮਨਾ ਕਰਦੇ ਹੁੰਦੇ ਫੇਰ ਹੋਰ ਤਾਂ ਗੱਲੇ ਕੋਈ ਨਹੀਂ ਸੀਗੀ।
ਨਹੀਂ ਨਹੀਂ ਨਹੀਂ।
ਠੀਕ।
ਮੇਰਾ ਨਾਮ ਬੱਬੂ ਕਹਿੰਦੇ ਆ ਜੀ, ਸੈਣੀ ਸੁਰਿੰਦਰਨਾਥ, ਪਿੰਡ ਬਸੀ ਗੁਲਾਮ ਸਨ।
ਤੇ ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ। ਪਿੰਡ ਦੇ ਹਾਲਾਤ, ਤੁਹਾਡੇ ਪਿੰਡ ਦੇ ਵਿੱਚ ਇੱਕ ਸਰਕਾਰੀ ਖੱਡ ਹੈ ਜਿਹੜੀ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ, ਕਿੱਦਾਂ ਦੇ ਹਾਲਾਤ ਨੇ ਇੱਥੋਂ ਦੇ?
ਹਾਲਾਤ ਦੇਖ ਲਓ ਜੀ, ਬਹੁਤ ਮਾੜੇ ਆ ਹਲੇ। ਕਿੰਨੀ ਕੁ ਮਾਈਨਿੰਗ ਹੋ ਰਹੀ ਹੈ, ਨਜਾਇਜ਼ ਹੋ ਰਹੀ ਹੈ ਸਾਰੀ ਪੂਰੀ।
ਕੀ ਲੱਗਦਾ ਹੈ ਕਿ ਸਰਕਾਰ ਬਹੁਤ ਇੱਕ ਵਾਰ ਦਮਗੱਜੇ ਭਰਦੀ ਆ ਕਿ ਆਪਾਂ ਨਜਾਇਜ਼ ਮਾਈਨਿੰਗ ਨਹੀਂ ਹੋਣ ਦੇਵਾਂਗੇ, ਮਾਫੀਏ ਦੇ ਨਕੇਲ ਕੱਸਾਂਗੇ, ਫਿਰ ਇਹ ਕਿੱਦਾਂ ਹੋਈ ਜਾ ਰਹੀ ਹੈ ਜੀ?
ਦੇਖ ਲਓ, ਸਾਰੀ ਮਿਲੋ ਭੁਗਤ ਹੀ ਆ, ਮਿਲੋ ਭੁਗਤ ਨਾ ਹੋਈ ਜਾਂਦਾ ਜੋ ਵੀ ਹੋਈ ਜਾਂਦਾ।
ਇੱਕ ਪਾਸੇ ਆਪਾਂ ਦੇਖੀਏ ਤਾਂ ਮੁੱਖ ਮੰਤਰੀ ਵੀ ਸ਼ਹਿਰ ਦੇ ਵਿੱਚ ਹੀ ਇਸ ਵਕਤ ਤੱਕ, ਅਰਵਿੰਦ ਕੇਜਰੀਵਾਲ ਵੀ ਸ਼ਹਿਰ ਦੇ ਵਿੱਚ ਹੀ ਆ, ਪਰ ਫਿਰ ਵੀ ਕੋਈ ਇਹਨਾਂ ਨੂੰ ਮਾਫੀਆ ਨੂੰ ਖੌਫ ਨਹੀਂ ਹੈਗਾ।
ਦੇਖ ਲਓ, ਤੁਹਾਡੇ ਸਾਹਮਣੇ ਹਜ਼ਾਰਾਂ ਹੀ ਟਰਾਲੀਆਂ ਨਿਕਲਣ ਡੀਆਂ ਆ। ਇਸ ਵੇਲੇ 100 ਗਿਣਤੀ 'ਚ ਤਾਂ ਕੋਈ ਆਉਣ ਵਾਲਾ ਕੰਮ ਹੀ ਨਹੀਂ ਗਾ ਵੀ ਅਸੀਂ ਗਿਣਤੀ 'ਚ ਵੀ ਲੈ ਆਈਏ। ਸਭ ਨਜਾਇਜ਼ ਹੀ ਮਿਲੋ ਭੁਗਤ ਹੀ ਆ, ਸਰਕਾਰ ਨੂੰ ਦੀਦਾ ਹੀ ਆ ਸਾਰਾ ਕੁਛ।
ਕਦੀ ਪਿੰਡ ਨੇ ਆਵਾਜ਼ ਨਹੀਂ ਚੱਕੀ ਇਹਦੇ ਖਿਲਾਫ ਕਿ ਨਜਾਇਜ਼ ਮਾਈਨਿੰਗ ਹੋ ਰਹੀ ਆ, ਇਹਨਾਂ ਨੂੰ ਬੰਦ ਕੀਤਾ ਜਾਵੇ?
ਪੰਚਾਇਤ ਦੇ ਨਜਾਇਜ਼ ਵੀ ਪੱਟ ਲਈ ਆ ਜ਼ਮੀਨ, ਉਹਨੂੰ ਵੀ ਪੰਚਾਇਤ ਨੂੰ ਵੀ ਕੁਛ ਨਹੀਂ ਮੇਰਾ ਖਿਆਲ ਫੰਡ ਮਿਲਿਆ ਹਜੇ ਤਾਈਂ।
ਤੇ ਪੰਚਾਇਤ ਨੇ ਸ਼ਿਕਾਇਤ ਸ਼ਕੂਤ ਨਹੀਂ ਕੀਤੀ ਕਦੀ?
ਪੰਚਾਇਤ ਨੇ ਸ਼ਿਕਾਇਤ ਕੀਤੀ ਹੋਊਗੀ, ਥੋੜ੍ਹੇ ਸਰਪੰਚ ਸਾਹਿਬ ਵੀ ਢਿੱਲੇ ਸੀਗੇ ਉਸ ਕਰਕੇ, ਬਿਮਾਰ ਹੋਣ ਕਰਕੇ ਤਾਂ ਪਤਾ ਨਹੀਂ।
ਤੇ ਇੱਕ ਐਪਲੀਕੇਸ਼ਨ ਦਿੱਤੀ ਆ, ਕਿਹੜੇ ਪਿੰਡ ਨੇ ਦਿੱਤੀ ਆ, ਸ਼ੇਰਪੁਰ ਨੇ ਕਿ ਕਿਸੇ ਹੋਰ ਪਿੰਡ ਨੇ ਦਿੱਤੀ ਆ?
ਬਾਕੀ
ਕੋਈ ਸ਼ਿਕਾਇਤ ਦਿੱਤੀ ਹੋਈ ਆ?
ਸ਼ੇਰਪੁਰ ਵਾਲਿਆਂ ਨੇ ਵੀ ਦਿੱਤੀ, ਮਾਂਝੀ ਡਾੜੇ ਵਾਲਿਆਂ ਨੇ ਵੀ ਦਿੱਤੀ, ਦੋ ਤਿੰਨਾਂ ਪਿੰਡਾਂ ਦੀਆਂ ਗਈਆਂ ਸ਼ਿਕਾਇਤਾਂ ਹੈ।
ਕੀ ਸ਼ਿਕਾਇਤਾਂ ਦਿੱਤੀਆਂ ਉਹਨਾਂ ਨੇ?
ਨਜਾਇਜ਼ ਮੂਹਰੇ ਮਾਈਨਿੰਗ ਚੱਕ ਹੁੰਦੀ ਤਾਂ ਪਿੱਛੋਂ ਤਾਂ ਰੋੜ ਕੇ ਆਉਣਾ ਹੀ ਆ, ਉਹ ਆਪਣਾ ਬਚਾਅ ਲਈ ਕਰਦੇ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ?
ਪਾਣੀ ਆ ਗਿਆ ਤਾਂ ਪਿੰਡ ਵੀ ਰੁੜ ਜਾਣਾ।
ਪ੍ਰਸ਼ਾਸਨ ਨੂੰ ਇਹੋ ਹੀ ਆ ਵੀ ਜਿਹੜੀਆਂ ਬੜੀਆਂ ਨਜਾਇਜ਼ ਟਰਾਲੀਆਂ ਭਰ ਹੁੰਦੀਆਂ ਉਹ ਬੰਦ ਕਰਨ, ਜਿਹੜੇ ਛੋਟੇ ਲੋਕਲ ਬੰਦੇ ਉਹਨਾਂ ਦਾ ਨੰਬਰ ਹੀ ਨਹੀਂ ਲੱਗਦਾ ਕਿਸੇ ਦਾ ਵੀ ਇੱਥੇ।
ਕੀ ਨਾਮ ਹੈ ਤੁਹਾਡਾ?
ਰਜਿੰਦਰ ਰਾਣਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਹਿਣ ਵਾਲੇ ਆ ਨਰਾਇਣ ਨਗਰ ਬਹਾਦਰਪੁਰ, ਤੇ ਇੱਥੇ ਬਸੀ ਦੇ ਨਾਲ ਇਹ ਜ਼ਮੀਨ ਪੈਂਦੀ ਸਾਡੀ।
ਠੀਕ ਆ ਜੀ, ਕਿਸ ਤਰ੍ਹਾਂ ਵੇਖਦੇ ਹੋ ਇੱਥੇ ਕਹਿੰਦੇ ਨਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਜਿਹੜਾ ਉਹ ਸਿਖਰਾਂ ਤੇ ਹੈ, ਜ਼ੋਰਾਂ ਤੇ ਹੋ ਰਿਹਾ?
ਦੇਖੋ ਜੀ, ਇੱਕ ਤਾਂ ਜਿਹੜੀ ਆ ਜੰਗਲਾਤ ਦੀ ਰੇਤਾ ਜਿਹੜੀ ਨਜਾਇਜ਼ ਚੱਕ ਹੋ ਰਹੀ ਆ, ਇਹਦਾ ਕੋਈ ਵਾਲੀ ਵਾਰਸ ਨਹੀਂ, ਕੋਈ ਦੇਖ ਨਹੀਂ ਰਿਹਾ ਹੈਗਾ। ਨੰਬਰ 2 ਤੇ ਜਿਹੜਾ ਇਹਨਾਂ ਨੇ ਜੰਪਾ ਜੀ ਨੇ ਕਿਹਾ ਸੀਗਾ ਕਿ ਜਿਹੜੀ 5 ਰੁਪਏ ਹੁਸ਼ਿਆਰਪੁਰ ਨੂੰ ਰੇਤਾ ਮਿਲੂਗੀ, ਕਿ ਜੇ ਕਿ ਇੱਥੇ ਫਗਵਾੜੇ ਤੋਂ ਲੁਧਿਆਣੇ ਤੋਂ ਟਿੱਪਰ ਵੱਡੇ ਵੱਡੇ ਟਰਾਲੇ ਜਿਹੜੇ ਆਉਂਦੇ ਆ, ਟਰਾਲੇ ਆ ਕੇ ਨਜਾਇਜ਼ ਮਾਈਨਿੰਗ ਕਰਦੇ ਆ, ਜਿੱਥੇ ਨੂੰ ਮਰਜ਼ੀ ਭਰ ਲੈਂਦੇ, ਜਿੱਥੋਂ ਮਰਜ਼ੀ ਕਰ ਲੈਂਦੇ ਆ। ਇਹ ਸਾਰਾ ਧੱਕਾ ਹੋ ਰਿਹਾ ਆ। ਰੋਡ ਤੇ ਕੋਈ ਐਕਸੀਡੈਂਟ ਹੋ ਜਾਵੇ, ਵੱਡੇ ਟਰਾਲੇ ਨਹੀਂ ਰੁਕਦੇ, ਬ੍ਰੇਕਾਂ ਨਹੀਂ ਵੱਜਦੀਆਂ, ਤੇ ਉਹਨਾਂ ਨੂੰ ਵੀ ਇਹਨਾਂ ਨੂੰ ਨੱਥ ਨਹੀਂ ਪਾਉਂਦੀ, ਨਾ ਸਰਕਾਰ ਪਾਉਂਦੀ ਆ, ਨਾ ਮੁਲਾਜ਼ਮ ਪਾਉਂਦੇ ਆ, ਨਾ ਕੋਈ ਪਾ ਰਿਹਾ।
ਕਿਸ ਤਰ੍ਹਾਂ ਵੇਖਦੇ ਹੋ, ਆਪਾਂ ਇਸ ਵਕਤ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਹੁਸ਼ਿਆਰਪੁਰ ਸ਼ਹਿਰ 'ਚ ਹੀ ਨੇ, ਅਰਵਿੰਦ ਕੇਜਰੀਵਾਲ ਵੀ ਹੁਸ਼ਿਆਰਪੁਰ ਸ਼ਹਿਰ 'ਚ ਹੀ ਨੇ, ਤਾਂ ਵੀ ਇਹਨਾਂ ਗੋਰਖ ਧੰਦਾ ਕਰਨ ਵਾਲਿਆਂ ਕੋਈ ਡਰ ਨਹੀਂ, ਬਿਨਾਂ ਬੇਖੌਫ ਹੋ ਕੇ ਲੱਗੇ ਹੋਏ ਜੀ ਕਰਨ ਲਈ।
ਬੇਖੌਫ ਹੋ ਗਏ ਜੀ। ਕੋਲ ਬਾਹਰ ਸਰਕਾਰ ਪੁਲਿਸ ਖੜੀ ਆ, ਅੰਦਰ ਸਾਰੇ ਗੋਰਖ ਧੰਦਾ ਹੋ ਰਿਹਾ ਆ, ਸਾਰਾ ਧੱਕਾ ਹੋ ਰਿਹਾ ਆ, ਕੋਈ ਅਫਸਰ ਨਹੀਂ ਦੇਖ ਰਿਹਾ ਆਣ ਕੇ, ਕੋਈ ਕੁਛ ਨਹੀਂ ਰਿਹਾ। ਇਹ ਜੋ ਵੀ ਹੈ ਸਰਕਾਰ ਨੂੰ ਚਾਹੀਦਾ ਆ ਕਿ ਜਿਹੜੀ ਵੱਡੇ ਟਰਾਲੇ ਬੰਦ ਹੋਣੇ ਚਾਹੀਦੇ ਆ, ਇਹ ਤਾਂ ਚੱਲਣੇ ਹੀ ਨਹੀਂ ਚਾਹੀਦੇ। ਵੱਡੀ ਗੱਲ ਹੈ ਕਿ ਜਿਹੜੀ ਆਮ ਲੋਕਲ ਰੇਤਾ, ਲੋਕਲ ਬੰਦਿਆਂ ਨੂੰ ਰੇਤਾ ਨਹੀਂ ਮਿਲ ਰਹੀ ਤੇ ਬਾਹਰਲੇ ਆਣ ਕੇ ਗੱਡੀਆਂ ਭਰਾ ਰਹੇ ਆ।
ਜਦੋਂ ਉਦਘਾਟਨ ਕੀਤਾ ਗਿਆ ਸੀ ਕਹਿੰਦੇ ਕਿ ਲੋਕਲ ਬੰਦਿਆਂ ਨੂੰ ਬਹੁਤ ਫਾਇਦਾ ਹੋਏਗਾ, ਇਹਦਾ ਮੁਨਾਫਾ ਹੋਏਗਾ।
ਉਹਨਾਂ ਨੇ ਕਿਹਾ ਸੀ ਕਿ ਇੱਕ ਸੁਗਾਤ ਦਿੱਤੀ ਹੈ ਜੀ, ਅਸੀਂ 5 ਰੁਪਏ ਫੁੱਟ ਰੇਤਾ ਦੇ ਰਹੇ ਹਾਂ ਕਿ ਜਿਹੜੀ ਲੋਕਲ ਬੰਦਿਆਂ ਦਾ ਹੱਲ ਹੋਊਗਾ, ਪਰ ਇੱਥੇ ਹੱਲ ਉਲਟਾ ਹੀ ਹੋ ਰਿਹਾ ਆ। ਜਿਹੜੇ ਬਾਹਰਲੇ ਬੰਦੇ ਲਿਜਾ ਰਹੇ ਆ, ਉਹ ਲੋਕਲ ਵਾਲਿਆਂ ਨੂੰ ਤਾਂ ਟਰਾਲੀਆਂ ਵੀ ਨਹੀਂ ਭਰਨ ਦਿੰਦੇ।
ਕੀ ਲੱਗਦਾ ਹੈ ਕਿ ਸਰਕਾਰ ਦੀ ਮਿਲੀ ਭੁਗਤ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ ਨਜਾਇਜ਼ ਧੰਦੇ?
ਬਿਲਕੁਲ ਜੀ, ਸਰਕਾਰ ਔਰ ਉਹਨਾਂ ਦੀ ਮਿਲੀ ਭੁਗਤਣਾ ਹੋ ਰਿਹਾ ਜੋ ਕੁਝ ਵੀ ਹੋ ਰਿਹਾ।
ਤੇ ਪ੍ਰਸ਼ਾਸਨ ਸਰਕਾਰ ਕਹਿੰਦਾ ਕਿ 3-3 ਫੁੱਟ ਤੱਕ ਅਲਾਊਡ ਆ, ਆਹ ਦੇਖੋ 20-20 ਫੁੱਟ ਤੱਕ ਵੀ ਕੀਤੀ ਹੋਈ ਆ ਜੀ।
ਬਿਲਕੁਲ ਜੀ, ਇਹ ਜਿਹੜੀ ਜਿੰਨੀ ਆ ਕਿ ਜਿੰਨੀ 3 ਫੁੱਟ ਉਨੀ ਚੱਕ ਹੋਣੀ ਚਾਹੀਦੀ, ਵੱਧ ਨਹੀਂ ਚੱਕ ਹੋਣੀ ਚਾਹੀਦੀ। ਇਹ ਜੋ ਨਜਾਇਜ਼ ਹੋ ਰਹੀ ਬਾਈ।
ਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਠਾਕੁਰ ਨਰਵੀਰ ਸਿੰਘ,
ਇਹ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਬਸੀ ਗੁਲਾਮ ਹੁਸੈਨ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਤੇ ਸ਼ੇਰਪੁਰ ਪਿੰਡ ਦੇ ਵਿੱਚ ਨਜਾਇਜ਼ ਮਾਈਨਿੰਗ ਦਾ ਜਿਹੜਾ ਗੋਰਖ ਧੰਦਾ ਉਹ ਸਿਖਰਾਂ ਤੇ ਹੈ ਜੀ। ਇਸ ਵਕਤ ਵੀ ਆਪਾਂ ਉੱਥੋਂ ਆਏ ਹਾਂ ਮੌਕੇ ਤੋਂ, ਇਹ ਕੀ ਪੂਰਾ ਮੈਟਰ ਹੈ ਜੀ?
ਹਾਂਜੀ ਹਾਂਜੀ। ਇਹ ਮਾਈਨਿੰਗ ਡਿਪਾਰਟਮੈਂਟ ਵਾਲੇ ਜਿਹੜੇ ਹੈਗੇ ਨਾ ਜੀ, ਉਹ ਰੇਤਾ ਚੁਕਾ ਰਹੇ ਆ। ਅਸੀਂ ਇੱਕ ਦੋ ਵਾਰੀ ਇਹਨਾਂ ਨੂੰ ਰੋਕਿਆ ਵੀ ਹੈਗਾ ਵੀ ਤੁਸੀਂ ਪੰਚਾਇਤ ਨੂੰ, ਇਹਨਾਂ ਨੇ ਇੱਕ ਪੈਸਾ ਨਹੀਂ ਦਿੱਤਾ ਅੱਜ ਤੱਕ ਜੀ। ਔਰ ਚੱਕਦੇ ਜ਼ਿਆਦਾ ਪੰਚਾਇਤ ਦੀ ਜ਼ਮੀਨ 'ਚੋਂ ਹੀ ਆ। ਦੂਸਰਾ ਕੀ ਕਹਿੰਦੇ, ਕੋਈ ਜਲੰਧਰ ਦਾ ਹੈਗਾ, ਤਕਰੀਬਨ ਉਹਨਾਂ ਰਲੇ ਹੋ ਆ ਇਹ, ਉਹਨੂੰ ਪੈਸੇ ਜ਼ਿਆਦਾ ਇਹਨਾਂ ਨੇ ਉਹਨੂੰ ਹੀ ਦਿੱਤੇ ਆ। ਅਤੇ ਹੁਣ ਜਿਹੜੀ ਮਾਈਨਿੰਗ ਹੈਗੀ ਆ, ਕੁਛ ਪਿੰਡ 'ਚੋਂ ਹੋ ਰਹੀ ਆ, ਕੁਛ ਸ਼ੇਰਪੁਰ ਬਾਦੀਆਂ, ਜਿਹੜੀ ਸ਼ੇਰਪੁਰ ਬਾਦੀਆਂ ਦੀ ਜ਼ਮੀਨ ਆ, ਉਹ ਦਫਾ ਦੇ ਵਿੱਚ ਆ।
ਹਾਂਜੀ, ਆਪਾਂ ਉਹੀ ਮੌਕੇ ਤੇ ਵੇਖਿਆ ਕਿ ਜੰਗਲਾਤ ਮਹਿਕਮੇ ਦੀ ਜਗ੍ਹਾ 'ਚੋਂ ਵੀ ਇਹਨਾਂ ਨੇ 15-15 20-20 ਫੁੱਟ ਦੇ ਜਿਹੜੇ ਉਹਦੇ ਟੱਕ ਲਾ ਦਿੱਤੇ ਹੋਏ ਆ ਜੀ।
ਚੱਕ ਲਾ ਤੀ ਆ, ਜਦ ਕਿ ਕਾਨੂੰਨਨ ਜਿਹੜਾ ਹੈਗਾ 3 ਮੀਟਰ ਤੋਂ ਵੱਧ ਇਹ ਪੱਟ ਨਹੀਂ ਸਕਦੇ।
ਜੀ, ਤੇ ਕਿਸ ਤਰ੍ਹਾਂ ਵੇਖਦੇ ਹੋ ਕਿ ਇਸ ਵਕਤ ਭਗਵੰਤ ਮਾਨ ਵੀ ਸ਼ਹਿਰ ਦੇ ਵਿੱਚ ਨੇ, ਅਰਵਿੰਦ ਕੇਜਰੀਵਾਲ ਵੀ ਆਏ ਹੋਏ ਨੇ, ਤਾਂ ਵੀ ਮਾਈਨਿੰਗ ਮਾਫੀਆ ਨੂੰ ਕੋਈ ਉਹ ਡਰ ਖੌਫ ਨਹੀਂ ਹੈਗਾ?
ਹਾਂਜੀ, ਕੋਈ ਡਰ ਨਹੀਂ ਹੈਗਾ ਜੀ ਇਹਨਾਂ ਨੂੰ। ਹਾਂਜੀ ਹਾਂਜੀ।
ਕੀ ਲੱਗਦਾ ਸਰਕਾਰਾਂ ਦੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੁੰਦਾ ਜੀ?
ਮਿਲੀ ਭਗਤ ਨਾਲ ਹੀ ਹੁੰਦਾ ਜੀ।
ਠੀਕ ਹੈ ਜੀ, ਕਿੰਨਾ ਕੁ ਕੁਦਰਤ ਦਾ ਨੁਕਸਾਨ ਵੀ ਹੋ ਰਿਹਾ ਜੀ ਫਿਰ?
ਬਹੁਤ ਜ਼ਿਆਦਾ ਜੀ। ਸਾਡੇ ਪਿੰਡ ਨੂੰ ਵੀ ਖਤਰਾ ਇਹਦਾ। ਕੱਲ੍ਹ ਨੂੰ ਫਲੱਡ ਪਾਣੀ ਜ਼ਿਆਦਾ ਆ ਜਾਵੇ ਤਾਂ ਸਾਡੇ ਪਿੰਡ 'ਚ ਵੀ ਨੁਕਸਾਨ ਹੋ ਸਕਦਾ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਇੱਥੇ ਪਾਬੰਦੀ ਲਾਉਣ, ਇਹਨੂੰ ਰੋਕਣ ਜੀ।
ਤੇ ਓਵਰਲੋਡ ਟਰਾਲੀਆਂ ਵੀ ਹੋ ਜਾਂਦੀਆਂ ਜੀ।
ਓਵਰਲੋਡ ਟਰਾਲੀਆਂ ਤਾਂ ਬਹੁਤ ਜਾਂਦੀਆਂ ਜੀ। ਥੋੜ੍ਹੇ ਦਿਨ ਪਹਿਲੇ ਇੱਕ ਇੱਥੇ ਹਾਦਸਾ ਵੀ ਹੋਇਆ ਜੀ, ਇੱਕ ਮੁੰਡੇ ਦੀ ਮੌਤ ਹੋ ਗਈ ਟਰਾਲੀ ਦੇ ਥੱਲੇ ਆ ਕੇ ਜੀ। ਓਵਰਲੋਡ ਟਰਾਲੀ ਸੀ ਉਹ ਵੀ।
ਤੁਹਾਡਾ
SI Naresh Kumari.
ਤੁਹਾਡੀ ਕੀ ਡਿਊਟੀ ਹੈ ਜੀ ਇੱਥੇ?
ਸਾਡੀ ਇੱਥੇ ਡਿਊਟੀ ਹੈਗੀ ਆ ਜੀ ਨਜਾਇਜ਼ ਮਾਈਨਿੰਗ ਦੀ।
ਠੀਕ ਹੈ ਜੀ।
ਅਤੇ ਕੋਈ ਵੀ ਟਰਾਲੀ ਜਾਂਦੀ ਆ, ਅਸੀਂ ਉਹਨੂੰ ਬਕਾਇਦਾ ਚੈੱਕ ਕਰਕੇ ਔਰ ਉਹਦਾ ਰਾਈਟ ਟਾਈਮ ਪਾ ਕੇ ਫਿਰ ਅਸੀਂ ਉਹਨਾਂ ਨੂੰ ਆਊਟ ਕਰਦੇ ਇੱਥੋਂ। ਟਰਾਲੀ ਦਾ ਰੇਤਾ ਨਹੀਂ ਜੀ, ਪਰਚੀ ਚੈੱਕ ਕਰਨੀ ਅਸੀਂ ਵੀ ਇਹ ਪਰਚੀ 'ਤੇ ਜਾ ਰਹੀ ਜਾਂ ਵਿਦਆਊਟ ਪਰਚੀ 'ਤੇ ਆ ਜੀ।
ਠੀਕ ਹੈ ਜੀ। ਜਿਹੜੀਆਂ ਓਵਰਲੋਡ ਟਰਾਲੀਆਂ ਜਾ ਰਹੀਆਂ ਵਾ, ਤਾਂ ਇਹਨਾਂ ਤੇ ਕੀ ਕਾਰਵਾਈ ਤੁਸੀਂ ਕਰਦੇ ਹੋ ਜੀ?
ਇਹਨਾਂ ਬਾਰੇ ਸਾਨੂੰ ਕੁਛ ਨਹੀਂ ਪਤਾ ਜੀ। ਓਵਰਲੋਡ ਉਹ ਕਹਿੰਦੇ ਅਸੀਂ ਪੈਸੇ ਦੇ ਕੇ ਜਾਂਦੇ ਆ, ਇਹ ਮਾਈਨਿੰਗ ਪਰਚੀ ਕੱਟਦੀ ਆ ਅਤੇ ਇਹ ਉਹਨਾਂ ਦੀ ਜ਼ਿੰਮੇਵਾਰੀ ਆ।
ਜੀ ਜੀ।
ਸਾਡੀ ਜ਼ਿੰਮੇਵਾਰੀ ਹੈਗੀ ਆ ਬਈ ਕੀ ਇਹ ਪਰਚੀ ਕਟਾ ਕੇ ਜਾ ਰਿਹਾ, ਸਹੀ ਇਹ ਲੈ ਕੇ ਜਾ ਰਿਹਾ ਕਿ ਗਲਤ ਲੈ ਕੇ ਜਾ ਰਿਹਾ।
ਜਿਹੜੀ ਓਵਰਲੋਡ ਫੜਨੀ ਆ, ਉਹ ਮਾਈਨਿੰਗ ਵਿਭਾਗ ਦਾ ਕੰਮ ਆ।
ਉਹ ਜਿਹੜੀ ਹੈ 2 ਨੰਬਰ 'ਚ ਜੀ ਜਿਹੜੀ ਹੁੰਦੀ ਆ, ਉਹ ਅਸੀਂ ਫੜਨੀ ਹੁੰਦੀ ਆ।
ਹਾਂਜੀ, ਠੀਕ ਆ। ਉਹ ਜਿੱਦਾਂ ਹੁਣ ਪਿੱਛੇ ਨਜਾਇਜ਼ ਮਾਈਨਿੰਗ ਵੀ ਜਿਹੜੀ ਸਿਖਰਾਂ ਦੇ ਆ, ਮੀਡੀਆ ਗਿਆ ਤਾਂ ਉੱਥੋਂ ਬਹੁਤ ਸਾਰੇ ਬੰਦੇ ਕੰਮ ਛੱਡ ਕੇ ਦੌੜ ਗਏ।
ਸਾਡਾ ਕੰਮ ਅਸੀਂ ਚੱਕ 'ਚ ਨਹੀਂ ਜਾਣਾ ਜੀ, ਅਸੀਂ ਸਿਰਫ ਓਨਲੀ ਆਪਣੀ ਹੱਦ 'ਤੇ ਰਹਿਣਾ ਜੀ।
ਹਾਂਜੀ, ਇੱਥੇ ਹੀ ਰਹਿਣਾ ਤੁਸੀਂ ਅੱਗੇ।
ਹਾਂਜੀ ਜੀ।
ਠੀਕ
ਉੱਥੇ ਲੇਬਰ ਲੱਗੀ ਆ, ਉੱਥੇ ਇਹ ਜਿਹੜੇ ਹੈਗੇ ਆ ਆਪਣੇ SDO ਸਾਹਿਬ ਜਾਂਦੇ ਆ, ਇਹ ਉਹਨਾਂ ਦਾ ਕੰਮ ਆ, ਸਾਡਾ ਕੋਈ ਕੰਮ ਨਹੀਂ।
ਜੀ।
ਅਸੀਂ ਇੱਥੇ ਆਪਣਾ ਅਸੀਂ ਪਰਚੀ ਚੈੱਕ ਕਰਨੀ ਆ ਜੀ।
ਪਰਚੀ ਚੈੱਕ ਕਰਨੀ ਹੈ ਤੁਸੀਂ, ਤੁਹਾਡਾ ਕੰਮ ਮਤਲਬ।
ਜੀ ਜੀ।
ਓਕੇ।